ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੁਰਜ ਹਰੀਕਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਫਰੀਦਕੋਟ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਬਾਈ ਦੀਆਂ ਛੇ ਵੱਛੀਆਂ ਤੇ ਇੱਕ ਤਾਜੀ ਸੂਈ ਗਾਂ ਸੇਲ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲੈਨੇ ਆ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ ਜੀ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮਾਨਕਾ ਜੀ, ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਮੋਬਾਈਲ
ਬਰਗਾੜੀ ਤੋਂ ਦੋ ਢਾਈ ਕਿਲੋਮੀਟਰ ਵਾਟ ਆਤੀ।
ਠੀਕ ਆ ਬਾਈ, ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਚੁਰਾਨਵੇਂ ਛੇ ਛਿਆਲੀ ਛੱਤੀ ਪੰਜ ਤਿਹੱਤਰ ਜੀ।
ਠੀਕ ਆ ਬਾਈ, ਇੱਕ ਨੰਬਰ ਸੂਈ ਵੀ ਤੋਂ ਸ਼ੁਰੂ ਕਰ ਲੈਨੇ। ਕਿੰਨਵਾਂ ਸੂਆ ਸੂਈ ਹੈ ਜੀ?
ਇਹ ਤੀਜਾ ਸੂਈ ਹੈ ਜੀ।
ਕਦੋਂ ਸੂਈ ਹੈ ਜੀ?
ਇਹਨੂੰ ਬਸ ਪੰਦਰਾਂ ਵੀਹ ਮਿੰਟ ਹੀ ਹੋਏ ਸੂਈ ਨੂੰ ਜੀ।
ਠੀਕ ਆ ਜੀ, ਜੇਰ ਪੈਣੀ ਬਾਕੀ ਆ।
ਹਾਂਜੀ ਹਾਂਜੀ।
ਠੀਕ ਆ, ਬੱਚਾ ਕੀ ਦਿੱਤਾ ਜੀ?
ਵੱਛਾ ਜੀ।
ਮਗਰ ਬੱਚਾ ਬੱਚਾ ਬੋਲਾ ਕੱਢਿਆ ਬਾਈ ਤੁਹਾਡਾ ਕਦੋਂ?
ਨਹੀਂ ਜੀ, ਅਜੇ ਹੁਣੇ ਸੂਈ ਹੈ, ਪੰਦਰਾਂ ਵੀਹ ਮਿੰਟ ਹੀ ਹੋਏ।
ਹਜੇ ਕੁਛ ਨਹੀਂ ਕੱਢਿਆ ਜੀ।
ਹਾਂਜੀ।
ਪਿਛਲੇ ਸੂਏ ਦੁੱਧ ਦਾ ਕੀ ਰਿਕਾਰਡ ਆ ਬਾਈ ਇਹਦਾ?
ਦਿੰਦੀ ਬਾਈ ਤੇਈ ਲੀਟਰ ਲੀਟਰ ਦਿੰਦੀ ਹੈ ਜੀ।
ਠੀਕ ਆ, ਤੋਰ ਕੇ ਦਿਖਾ ਦੀ ਬਾਈ। ਸੂਆ ਬਾਈ ਕਹਿੰਦਾ ਤੀਜਾ ਸੂਈ ਆ, ਬਿਲਕੁਲ ਹੀ ਤਾਜ਼ੀ ਸੂਈ ਆ, ਪੰਦਰਾਂ ਵੀਹ ਮਿੰਟ ਹੀ ਹੋ ਗਏ ਆ, ਕੋਈ ਬੋਲਾ ਨਹੀਂ ਕੱਢਿਆ। ਮਗਰ ਬੱਚਾ ਬੱਚਾ ਹੈ, ਹਵਾਨਾ ਕਰਮ ਵਾਲੀ ਬਹੁਤ ਸੋਹਣਾ ਤਿਆਰ ਕਰੀ ਬੈਠੀ ਆ। ਚਾਰੇ ਥਣ ਗੈਪ ਤੇ ਹੱਥੀ ਚਵਾਈ ਵਾਲਾ। ਜਦੋਂ ਬਾਈ ਜੇਰ ਪੈ ਗਈ ਨਾ, ਪ੍ਰੋਪਰ ਇਹਦੀ ਵੀਡੀਓ ਬਣਾ ਲਈ।
ਠੀਕ ਹੈ ਜੀ, ਠੀਕ ਹੈ।
ਠੀਕ ਆ ਜੀ, ਜਦੋਂ ਜੇਰ ਪੈ ਜੂਗੀ ਪ੍ਰੋਪਰ ਬਾਈ ਵੀਡੀਓ ਬਣਾ ਲੂਗਾ, ਜਿਹੜਾ ਬੰਦਾ ਸੌਦਾ ਕਰੂਗਾ ਉਹਨੂੰ ਦਿਖਾ ਦੂਗਾ ਜੀ। ਥਣਾਂ ਦੇ ਸਾਈਜ਼ ਨੇੜੇ ਤੋਂ ਚੈੱਕ ਕਰਾ ਦਿੰਨੇ, ਸੋਹਣੇ ਆ, ਗੈਪ ਤੇ ਆ। ਥਣ ਚੈੱਕ ਕਰ ਲੈ ਬਾਈ?
ਨਹੀਂ ਕਰ ਥਣ ਓਕੇ ਆ ਜੀ।
ਓਕੇ ਆ ਜਮਾ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ, ਥਣਾ ਓਕੇ ਆ, ਬੇਫਿਕਰ ਹੋ ਕੇ ਆ ਜਾਓ, ਤਸੱਲੀ ਕਰ ਲਿਓ ਤੁਸੀਂ।
ਥਣਾ ਤੋਂ ਬੇਫਿਕਰ ਹੋ ਜੀ।
ਬਾਈ ਕਹਿੰਦਾ ਮੇਰੀ ਜ਼ਿੰਮੇਵਾਰੀ ਹੈ, ਗੱਭਣ ਤੇ ਮੈਂ ਪਾਸ ਕਰਕੇ ਲਿਆਂਦੇ ਆ। ਸੋਹਣਾ ਗੁਲਾਬੀ ਥਣ, ਸੀਲ ਸਲੱਗ ਵੀ ਕਰਮ ਵਾਲੀ ਪੂਰੀ ਆ, ਦੇਖ ਸਕਦੇ ਹੋ।
ਥਣਾ ਥੁਣਾ ਓਕੇ ਆ ਜੀ, ਥਣਾ ਦੇ ਆ ਲੈ ਹੁਣ ਦੇਖ ਲਓ। ਲੈ
ਓਕੇ ਆ ਜੀ ਥਣ ਜਮਾ।
ਲੈ
ਤਾਂ ਬਾਈ ਕਹਿੰਦਾ ਆਪਾਂ ਚੈੱਕ ਕਰਾ ਹੀ ਦਿੰਨੇ, ਜਮਾ ਓਕੇ ਆ ਜੀ। ਦੇਖ ਕਈ ਵਾਰ ਵੀਰ ਨਾ ਕੋਈ ਦੂਰੋਂ ਨੇੜੋਂ ਚੱਲ ਕੇ ਆਉਂਦਾ, ਥਣਾਂ ਵਾਲੇ ਪਾਸੋਂ ਓਕੇ ਹੋਵੇ ਫਿਰ ਬੰਦਾ ਬੇਫਿਕਰ ਆ।
ਠੰਡੀ ਫੁੰਡੀ ਬਥੇਰੀ ਆ ਜੀ।
ਸੀਲ ਸਲਾ ਇੰਨੀ ਆ ਬਾਈ, ਪੁੱਠੇ ਪਾਸੇ ਬਹਿ ਕੇ ਚੈੱਕ ਕਰਨ ਲੱਗ ਗਿਆ। ਬਸ ਬਾਈ ਓਕੇ ਜੀ।
ਲਓ ਜੀ।
ਜਾਵੜੋ ਬਾਈ ਪੱਚੀ ਦੇ ਆਸ-ਪਾਸ
ਹਾਂਜੀ, ਚਾਹੀਦਾ ਜੀ ਵੱਛੀ ਨੂੰ, ਵੇਖ ਲਓ ਤੁਸੀਂ ਆਪ ਹੀ ਵੇਖ ਲਓ ਦੇਖ।
ਚੰਗੀ ਆ, ਵਜਨ ਵਜੂਦ ਵਾਲੀ ਆ, ਸੋਹਣਾ ਹਵਾਨਾ ਤਿਆਰ ਕੀਤਾ ਵੱਡਾ, ਦੇਖ ਸਕਦੇ ਹੋ।
ਹਾਂਜੀ, ਜਿਹੜੇ ਮੇਰੇ ਵੀਰ ਭਰਾ ਵੇਂਦੇ ਉਹਨਾਂ ਨੂੰ ਸਭ ਪਤਾ ਹੀ ਹੈ।
ਮੁੱਲ ਬਾਈ ਇਹਦਾ
ਮੁੱਲ ਜੀ ਪਝੱਤਰ ਹਜ਼ਾਰ ਦੀ ਦੇਣ ਲੈਣਾ ਜੀ।
ਹੋ ਜੂ ਮਾੜਾ ਮੋਟਾ ਮਾਨਤਾ।
ਹਾਂ, ਮਾੜਾ ਮੋਟ ਹੋ ਜੂਗਾ ਜੀ।
ਠੀਕ ਆ, ਜਾਇਜ਼ ਮੁੱਲ ਕੀਤਾ ਬਾਈ ਨੇ। ਪੱਚੀ ਛੱਬੀ ਕਿੱਲੋ ਵਾਲੀ,
ਇਹ ਵੀ ਅੱਸੀ ਪਚਾਸੀ ਨਹੀਂ ਮੰਗਦੇ ਜੀ, ਉਹਦਾ ਫਾਇਦਾ ਕੋਈ ਨਹੀਂ।
ਪੱਚੀ ਕਿੱਲੋ ਵਾਲੀ ਪਝੱਤਰ ਹਜ਼ਾਰ ਮੁੱਲ ਆ, ਬਿਲਕੁਲ ਜਾਇਜ਼ ਆ। ਮੇਨ ਥੋੜੀ ਜਿਹੀ ਕ੍ਰੋਸ ਚ ਪੈਂਦੀ ਆ, ਗਰਮੀ ਕਰਮ ਵਾਲੀ ਘੱਟ ਬਣਾਊਗੀ ਤੇ ਫੈਟ ਚੰਗੀ ਆ ਜੂ। ਬਾਕੀ ਵੱਛੀਆਂ ਦੀ ਡਿਟੇਲ ਲੈ ਦਿੰਨੇ ਆ ਜੀ। ਇਹ ਵੱਛੀ ਦੀ ਇੱਕ ਨੰਬਰ ਕੀ ਡਿਟੇਲ ਆ ਜੀ?
ਇਹ ਦੋ ਦੰਦ ਦਾ ਜੀ, ਦਸ ਤਰੀਕ ਦਾ ਟੀਕਾ ਭਰਾਇਆ ਜੀ ਇਹਦੇ।
ਮੂੰਹ ਤੋਂ ਦੋ ਦੰਦ ਦਾ, ਦਸ ਤਰੀਕ ਦਾ, ਅੱਜ ਤਰੀਕ ਹੋ ਗਈ ਚੌਵੀ ਬਾਈ।
ਹਾਂਜੀ,
ਠੀਕ ਆ ਜੀ, ਬਾਰਾਂ ਤੇਰਾਂ ਦਿਨ ਹੋ ਗਏ ਏ ਆਈ ਹੋਈ ਨੂੰ, ਸੀ ਚੌਦਾਂ ਦਿਨ ਹੋ ਗਏ।
ਹਾਂਜੀ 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 ਚੌਦਾਂ ਹੋ ਗਿਆ ਅੱਜ ਜੀ।
ਤੇ ਮਦਰ ਮਿਲਕ ਰਿਕਾਰਡ ਪਤਾ ਬਈ ਇਹਦਾ?
ਨਹੀਂ ਵੀਰੇ ਪਤਾ ਨਹੀਂ, ਉਹ ਚੰਗੇ ਸੀਮਨ ਦੀਆਂ, ਮੈਂ ਐਵੇਂ ਮਰ ਗਈ ਜਾਵਾਂ ਹਨਾ।
ਜਾਣੀ ਨਾਮ ਨਹੀਂ ਪਤਾ ਉਦਾਂ ਚੰਗੇ ਸੀਮਨ ਦਾ।
ਹਾਂਜੀ, ਨਾ ਨਹੀਂ ਆਪਾਂ ਨੂੰ ਪਤਾ ਚੰਗੇ ਸੀਮਨ ਦੀਆਂ।
ਠੀਕ ਆ ਵੀਰੇ, ਮੂਹਰੇ ਖੜ ਜੀ, ਆਪਾਂ ਝੋਲੀ ਦਿਖਾ ਦਿੰਨੇ ਆ। ਕੋਈ ਫੋਟ ਸ਼ੰਕ ਤਾਂ ਨਹੀਂ ਬਈ ਯਾਰ?
ਨਹੀਂ ਜੀ, ਹੈ ਨਹੀਂ ਤਾਂ ਉਹ ਮਾੜਾ ਟੰਕਣਾ ਜਾਂ ਉਹ ਚੀਜ਼ ਨਹੀਂ ਚੱਲਣ ਵਾਲੀ,
ਝੋਲੀ ਤੁਸੀਂ ਚੈੱਕ ਕਰ ਸਕਦੇ ਹੋ। ਮਾੜੀ ਜੀ ਇੱਕ ਬੇਮਲੂਮੀ ਜੀ ਹੈ ਜੀ, ਬੂਬੀ ਜੀ ਮਾੜਾ ਜਿਹਾ ਥਣਾ ਚੱਲਣ ਵਾਲੀ ਸਰਾਖ ਹੈ ਨਹੀਂ ਬਾਈ ਕਹਿੰਦਾ।
ਚੱਲਣ ਵਾਲੀ ਨਹੀਂ ਜੀ, ਉਹ ਪਾਸੇ ਆ ਉਹ ਚੀਜ਼ ਨਹੀਂ।
ਬਾਕੀ ਬਰੀਡ ਵਾਈਜ਼ ਕਰਮ ਵਾਲੀ ਬਹੁਤ ਚੰਗੀ ਆ। ਹਾਈਟ ਚੈੱਕ ਕਰ ਲਓ, ਮੂੰਹ ਤੋਂ ਦੋ ਦੰਦ ਆ ਜੀ। ਚੌਦਾਂ ਤੋਰ ਕੇ ਦਿਖਾ ਦੀ ਬਾਈ। ਚੌਦਾਂ ਪੰਦਰਾਂ ਦਿਨ ਹੋ ਗਏ ਏ ਆਈ ਹੋਈ ਨੂੰ, ਪਰ ਖਾਲੀ ਮੰਨ ਕੇ ਦੇਣੀ। ਆਪਦੇ ਹੱਥੀਂ ਕਰਾਈ ਆ ਬਾਈ ਏ ਆਈ?
ਨਹੀਂ ਜੀ, ਭਰਿਆ ਭਰਾ ਟੀਕਾ ਹੈ।
ਠੀਕ ਆ ਜੀ, ਮਾਲਕਾਂ ਨੇ ਦੱਸਿਆ ਕਿ ਇੰਨਾ ਟਾਈਮ ਹੋ ਗਿਆ ਬਾਈ ਦਾ ਤਾਂ ਵਪਾਰ ਦਾ ਕੰਮ ਆ, ਪਸ਼ੂ ਆਉਂਦੇ ਜਾਂਦੇ ਰਹਿੰਦੇ ਆ।
ਹਾਂਜੀ ਦੱਸਿਆ।
ਮੋੜ ਲਈ ਵੀਰ। ਬਰੀਡ ਵਾਈਜ਼ ਕਰਮ ਵਾਲੀ ਬਹੁਤ ਚੰਗੀ ਆ ਜੀ, ਸੋਹਣੀ ਝੋਲੀ ਆ।
ਬਰੀਡ ਜੀ ਫਿੱਕੀ ਫਿੱਕੀ ਆ, ਵੇਖੋ ਬਰੀਡ ਮੂੰਹ ਤੇ ਹੁੰਦਾ ਤਾਂ ਕਿਹੜਾ।
ਲਓ ਜੀ, ਸਹੀ ਗੱਲ ਆ, ਥੋੜੀ ਜਿਹੀ ਸੇਵਾ ਗੌਰ ਭਾਲਦੀ ਆ।
ਹਾਂਜੀ,
ਸੇਵਾ ਗੌਰ ਹੋ ਜੇ ਤਾਂ ਟੌਪ ਦੀ ਵਹਿੜ ਬਣਨੀ ਆ, ਕਿਉਂਕਿ ਕੱਦ ਕਾਠ ਤੇ ਵਜਨ ਚੰਗਾ, ਬਰੀਕੀਆਂ ਬਹੁਤ ਨੇ ਜੀ ਵਿੱਚ। ਥਣ ਸੋਹਣਾ ਗੁਲਾਬੀ ਲੱਗਿਆ ਵਾ, ਗੈਪ ਤੇ ਨਿਖੜਵਾ। ਮੁੱਲ ਬਾਈ ਇਹਦਾ
ਮੁੱਲ ਇਹਦਾ ਜੀ ਮੰਨ ਕੇ ਚਲੋ ਬੱਤੀ ਹਜ਼ਾਰ ਰੁਪਏ ਕਰ।
ਹੋ ਜੂ ਮਾਨਤਾਨ ਨੇ?
ਹਾਂਜੀ,
ਠੀਕ ਆ, ਮੁੱਲ ਬਾਈ ਇਹਦਾ ਬੱਤੀ ਹਜ਼ਾਰ ਰੁਪਿਆ ਕਰਦੇ ਆ, ਬਾਕੀ ਮਾਨਤਾਨ ਬਾਈ ਕਹਿੰਦਾ ਉਹ ਚੋਂ ਕਰ ਦਾਂਗੇ। ਦੋ ਨੰਬਰ ਵੱਛੀ, ਇਹਦੀ ਕਿੰਨੀ ਉਮਰ ਆ ਬਾਈ?
ਇਹ ਵੀ ਦੋ ਦੰਦ ਆ ਜੀ।
ਇਹ ਵੀ ਦੋ ਦੰਦ ਆ। ਇਹਦੀ ਏ ਆਈ ਹੋਈ ਆ ਬਾਈ?
ਨਹੀਂ, ਇਹਦੀ ਨਹੀਂ ਹੋਈ ਜੀ।
ਠੀਕ ਆ ਬਾਈ, ਇਹ ਵੀ ਤੋਰ ਕੇ ਦਿਖਾ ਦੀ। ਝੋਲੀ ਤੁਹਾਨੂੰ ਪਹਿਲਾਂ ਹੀ ਦਿਖਾ ਦਿੰਨੇ ਆ, ਚਾਰ ਹੀ ਥਣ ਗੈਪ ਤੇ ਲੱਗਿਆ, ਕੋਈ ਫੋਟ ਨਹੀਂ ਸ਼ਾਂਖ ਨਹੀਂ। ਬਾਕੀ ਬਰੀਡ ਵਾਈਜ਼ ਕਰਮ ਵਾਲੀ ਇਹ ਵੀ ਚੰਗੀ ਆ। ਬਾਈ ਕਹਿੰਦਾ ਪ੍ਰੋਪਰ ਰਿਕਾਰਡ ਤਾਂ ਹੈ ਨਹੀਂਗਾ, ਪਰ ਜਿਹੜੇ ਬੰਦੇ ਬਰੀਡ ਦਾ ਕੰਮ ਕਰਦੇ ਉਹਨਾਂ ਨੂੰ ਪਰਖ ਇਹ ਚੀਜ਼ ਦੀ ਜ਼ਿਆਦਾ ਪਸ਼ੂ ਨੂੰ ਦੇਖ ਕੇ ਪਤਾ ਲੱਗ ਜਾਂਦਾ। ਰੀੜ੍ਹ ਦੀ ਹੱਡੀ ਤੋਂ ਬਿਲਕੁਲ ਸਟੇਟ ਆ ਜੀ, ਸੋਹਣੀ ਫੇਸ ਕੁਆਲਿਟੀ, ਬਾਕੀ ਝੋਲੀ ਚੰਗੀ ਆ, ਢਿੱਲ ਬਹੁਤ ਆ। ਏ ਆਈ ਬਾਈ ਕਹਿੰਦਾ ਨਹੀਂ ਹੋਈ ਇਹਦੀ। ਬਰੀਡ ਵਾਈਜ਼ ਇਹ ਵੀ ਚੰਗੀ ਆ, ਸੀਮਨ ਚੰਗੇ ਦੀ ਆ। ਗਾਂਹ ਅੱਗੇ ਚੰਗੇ ਸੀਮਨ ਲੱਗ ਗਏ ਤਾਂ ਬੱਚੇ ਚੰਗੇ ਦੇ ਜੂ ਕਰਮ ਵਾਲੀ, ਕਿਉਂਕਿ ਸੋਹਣੀ ਫੇਸ ਕੁਆਲਿਟੀ, ਚੰਗੀ ਮਾਂ ਦੇ ਪੇਟੋਂ ਪੈਦਾ ਹੋਈ ਵੀ ਆ। ਇਹਦਾ ਮੁੱਲ ਬਾਈ
ਇਹਦਾ ਮੁੱਲ ਅਠਾਰਾਂ ਹਜ਼ਾਰ ਹੈ।
ਹੋ ਜੂ ਮਾਨਤਾ ਨਹੀਂ?
ਹਾਂਜੀ ਹਾਂਜੀ,
ਠੀਕ ਆ, ਇਹਦਾ ਇੱਕ ਨੰਬਰ ਦਾ ਕਿੰਨਾ ਸੀ?
ਇਹਦਾ ਬੱਤੀ ਹਜ਼ਾਰ ਜੀ।
ਬੱਤੀ ਹਜ਼ਾਰ, ਦੋ ਨੰਬਰ ਦਾ ਅਠਾਰਾਂ ਹਜ਼ਾਰ ਰੁਪਈਆ।
ਹਾਂਜੀ,
ਅੱਗੇ ਬਾਈ ਤਿੰਨ ਨੰਬਰ, ਇਹਦੀ ਕਿੰਨੀ ਉਮਰ ਆ ਜੀ?
ਇਹ ਸੱਤ ਅੱਠ ਮਹੀਨੇ ਦੀ।
ਬੱਚਾ ਹੀ ਆ ਜੀ ਹਜੇ ਹੈ।
ਹਾਂਜੀ,
ਠੀਕ ਆ, ਇਹਦਾ ਕੋਈ ਰਿਕਾਰਡ ਪਤਾ ਬਾਈ ਆਪਾਂ ਨੂੰ?
ਨਹੀਂ ਰਿਕਾਰਡ ਮੈਨੂੰ ਕਿਸੇ ਦਾ ਨਹੀਂ ਪਤਾ, ਉਹ ਤੁਸੀਂ ਤੁਹਾਨੂੰ ਪਤਾ ਹੀ ਆਪ ਹੀ ਵੇਖ ਲਓ।
ਕਿਸੇ ਦਾ ਨਹੀਂ ਪਤਾ। ਠੀਕ ਆ ਜੀ, ਲਿਆਂਦੀ ਐਵੇਂ, ਸਹੀ ਗੱਲ ਆ।
ਹਾਂਜੀ,
ਬਾਈ ਕਹਿੰਦਾ ਐਵੇਂ ਆਪਾਂ ਕਹਿਣ ਨੂੰ ਕਹਿ ਦਈਏ ਪੱਚੀ ਕਿੱਲੋ ਆ, ਤੀਹ ਕਿੱਲੋ ਆ, ਰਿਕਾਰਡ ਆਪਣੇ ਕੋਲੋਂ ਕਿਸੇ ਦਾ ਨੀਗਾ, ਪਰ ਤੁਸੀਂ ਅੰਦਾਜ਼ਾ ਆਪ ਲਾਉਣਾਗਾ ਬਰੀਡ ਵਾਈਜ਼ ਦਾ।
ਆਪ ਨੂੰ ਹੀ ਪਤਾ ਜੀ, ਵੈਸੇ ਚੰਗੀਆਂ ਗਾਈਆਂ ਦਾ ਬਰੀਡਡ।
ਜਿਹੜੀ ਝੋਲੀ ਆ ਉਹ ਤੁਹਾਨੂੰ ਦਿਖਾ ਦੇਣੀ ਆ। ਹਜੇ ਬੱਚਾ ਹੀ ਆ ਕਰਮ ਵਾਲਾ, ਸੱਤਾਂ ਅੱਠਾਂ ਮਹੀਨਿਆਂ ਦਾ। ਝੋਲੀ ਬਹੁਤ ਚੰਗੀ ਆ ਜੀ, ਚਾਰ ਹੀ ਥਣ ਗੈਪ ਤੇ ਲੱਗਿਆ, ਕੋਈ ਫੋਟ ਨਹੀਂ ਸ਼ਾਖ ਨਹੀਂ ਜੀ ਇਹਦੇ। ਬਾਕੀ ਸੇਵਾ ਗੌਰ ਦੀ ਲੋੜ ਆ, ਥੋੜ੍ਹੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈਆਂ ਵੀ ਆ। ਬਰੀਡ ਵਾਈਜ਼ ਕਰਮ ਵਾਲੀ ਚੰਗੀ ਆ ਜੀ। ਜਿਹੜੇ ਹਿਸਾਬ ਨਾਲ ਉਮਰ ਆ, ਕੱਦ ਵੀ ਚੰਗਾ, ਬਾਕੀ ਕੱਚੀ ਖੀਰੀ ਆ। ਇਹਦਾ ਮੁੱਲ ਬਾਈ?
ਇਹਦਾ ਸਤਾਰਾਂ ਹਜ਼ਾਰ ਹੈ।
ਹੋ ਜੂ ਲੈਸ ਜੀ?
ਹਾਂਜੀ।
ਜੇ ਬਾਈ ਕੋਈ ਜੋੜਾ ਜੋੜਾ ਲੈ ਲੈ ਕੋਈ ਵੀ ਲੈਸ ਕਰ ਲਾਂਗੇ, ਜਿਹੜਾ ਜਿਹੜੀ ਵੱਛੀ ਜਿਹਨੂੰ ਪਸੰਦ ਆਊ ਆਪਦਾ ਜੋੜਾ ਬਣਾ ਕੇ ਤੇ ਫੋਨ ਲਾ ਸਕਦਾ।
ਜੋੜਾ ਲਵੇ ਉਹ ਜੇ ਭਾਣਾ ਦੱਸ ਦਾਂਗੇ ਜੀ ਫੋਨ ਤੇ। ਹਾਂਜੀ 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 ਹਾਂਜੀ।
ਠੀਕ ਆ ਬਾਈ, ਚਾਰ ਨੰਬਰ ਵੱਛੀ, ਇਹਦੀ ਕਿੰਨੀ ਉਮਰ ਆ ਜੀ?
ਇਹ ਵੀ ਇੰਨੇ ਕੁ ਚਿਰ ਦੀ ਹੈ ਜੀ।
ਸੱਤਾਂ ਅੱਠਾਂ ਮਹੀਨਿਆਂ ਦੀ ਆ। ਠੀਕ ਆ ਜੀ, ਅੰਦਾਜ਼ਾ ਹੀ ਹੁੰਦਾ ਜਿਵੇਂ ਮਾਲਕਾਂ ਨੇ ਬਾਈ ਦੱਸਤਾ।
ਹੂੰ ਚੰਗੀਆਂ ਗਾਈਆਂ ਦੀ ਵੀਰੇ ਵੈਸੇ ਆਪਾਂ ਨੂੰ ਸੀਮਨ ਦਾ ਨਹੀਂ ਨਾ ਪਤਾ ਕਿਹੜੇ ਪੱਚੀ ਪੱਚੀ ਛੱਬੀ ਛੱਬੀ ਕਿਲੋ ਵਾਲੀਆਂ ਗਾਈਆਂ ਦੀਆਂ ਵੱਛੀਆਂ।
ਠੀਕ ਆ ਜੀ, ਜਿਵੇਂ ਮਾਲਕਾਂ ਨੇ ਦੱਸਤੀਆਂ ਉਵੇਂ ਡਿਟੇਲ ਦੱਸ ਦੇਣੀ, ਪਰ ਚੰਗੀਆਂ ਜੀ ਵੱਛੀਆਂ ਸਾਰੀਆਂ, ਦੇਖਣ ਤੋਂ ਪਤਾ ਹੀ ਲੱਗਦਾ ਖੜਨੀ ਚੰਗੀ ਆ ਜੀ। ਬਾਕੀ ਜਿਹੜੀਆਂ ਬਰੀਕੀਆਂ ਹੁੰਦੀਆਂ ਬਰੀਡ 'ਚ ਉਹ ਤੁਸੀਂ ਚੈੱਕ ਕਰ ਸਕਦੇ ਹੋ। ਝੋਲੀ ਤੁਹਾਨੂੰ ਦਿਖਾ ਦੇਣੀ ਆ, ਇਹਦੇ ਵੀ ਚਾਰ ਹੀ ਥਣ ਆ। ਬਾਕੀ ਨੇੜੇ ਤੋਂ ਇਹਦੇ ਵੀ ਕੋਟ ਸ਼ਾਕ ਤਾਂ ਹੈ ਨਹੀਂ ਕੋਈ ਜੀ?
ਨਾ ਜੀ ਨਾ ਨਾ ਨਾ, ਉਹ ਕੱਲੀ ਦੇ ਹੋਰ ਕਿਸੇ ਦੇ ਨਹੀਂ।
ਠੀਕ ਆ ਜੀ, ਇੱਕ ਦੇ ਜਿਹੜੀ ਦੇ ਹੋਊ ਬਾਈ ਕਹਿੰਦਾ ਦੱਸ ਕੇ ਦੇਵਾਂਗੇ, ਜਿਹਦੇ ਨਹੀਂ ਉਹਦੀ ਆਪਾਂ ਦਿਖਾ ਦਿੰਨੇ ਆ। ਸੋਹਣਾ ਥਣ ਆ, ਚਾਰ ਹੀ ਥਣ ਗੈਪ ਤੇ। ਇਹਦਾ ਮੁੱਲ ਬਾਈ?
ਇਹਦਾ ਵੀ ਸਤਾਰਾਂ ਕੁ ਹਜ਼ਾਰ ਰੁਪਏ ਜੀ।
ਇਹਦਾ ਵੀ ਸਤਾਰਾਂ ਹਜ਼ਾਰ ਰੁਪਿਆ। ਬਾਕੀ ਫਿਕਸ ਨਹੀਂ ਕੋਈ ਪ੍ਰਾਈਸ, ਛੋੜ ਛੱਪਾ ਹੋ ਜਾਊਗਾ।
ਹਾਂਜੀ ਕਰ ਲਾਂਗੇ ਮਾਨ ਤਾਨ।
ਜਰਸੀ ਜੀ ਜਿਹਦੀ ਮੰਗ ਬਹੁਤ ਆ ਬਾਈ, ਇਹਦੀ ਕਿੰਨੀ ਉਮਰ ਆ ਜੀ?
ਇਹ ਵੀ ਛੇ ਕੁ ਮਹੀਨਿਆਂ ਦੀ ਹੈ ਜੀ, ਆਹ ਪੰਜਾਂ ਕੁ ਮਹੀਨਿਆਂ ਦੀ, ਸਾਢੇ ਚਾਰ ਪੰਜਾਂ ਮਹੀਨਿਆਂ ਦੀ ਇਹ ਜੋੜਾ ਹੀ ਹੈ ਜੀ।
ਠੀਕ ਆ ਬਾਈ, ਦੋਨੇ ਤੋੜ ਕੇ ਦਿਖਾ ਦਿਓ, ਦੋਨੇ ਜਰਸੀ ਚ ਪੈਂਦੀਆਂ ਹੈਗੀਆਂ। ਇੱਕ ਦੀ ਉਮਰ ਛੇ ਮਹੀਨੇ ਆ, ਇੱਕ ਦੀ ਲਗਭਗ ਸਾਢੇ ਚਾਰ ਮਹੀਨੇ ਆ। ਬਾਕੀ ਬਰੀਡ ਦਾ ਅੰਦਾਜ਼ਾ ਤੁਸੀਂ ਆਪ ਹੀ ਲਾ ਲਿਓ। ਸੇਵਾ ਗੌਰ ਨਾਲ ਚੰਗੀਆਂ ਨਿਖਰ ਜਾਣੀਆਂ, ਕਿਉਂਕਿ ਕਿਸੇ ਘੱਟ ਸੇਵਾ ਵਾਲੇ ਘਰੋਂ ਆਈਆਂ ਵੀ ਆ। ਪਰ ਜਿਹੜੀ ਵੱਡੀ ਵੱਛੀ ਆ ਇਹਦੀ ਬਰੀਡ ਬਹੁਤ ਚੰਗੀ ਆ। ਫੇ ਮੋੜ ਲਈ ਬਈ, ਫੇਸ ਕੁਆਲਿਟੀ ਦਿਖਾ ਦਈਏ, ਚੈੱਕ ਕਰ ਸਕਦੇ ਹੋ। ਸੋਹਣੀ ਫੇਸ ਕੁਆਲਿਟੀ ਪੰਜਾਬ ਵਾਲੀ ਜਰਸੀ। ਦੋ ਨੰਬਰ ਵੀ ਚੰਗੀ ਆ, ਨਾਲ ਦੀ ਛੋਟੀ ਆ, ਹਜੇ ਬੱਚਾ ਹੀ ਆ। ਤੋਰ ਲਈ ਵੀਰ, ਸਾਂਭੀਆਂ ਨਹੀਂ, ਸਹੀ ਗੱਲ ਆ ਜੀ।
ਇਹ ਸਾਂਭੀਆਂ ਨਹੀਂ ਕਿਸੇ ਨੇ, ਉਹ ਜੇ ਘਰੋਂ ਆਈਆਂ ਹੋਈਆਂ, ਨਹੀਂ ਤਾਂ ਵੇਖ ਲਓ ਤੁਸੀਂ ਆਪ ਹੀ ਤੁਹਾਨੂੰ ਕਿੱਡੇ ਅੱਜ ਨੂੰ।
ਕਿਸੇ ਸੇਵਾ ਵਾਲੇ ਘਰੇ ਹੁੰਦੀਆਂ ਬਈ, ਇਹਨਾਂ ਨੇ ਲਸ਼ਕਾਂ ਮਾਰਨੀਆਂ ਸੀਗੀਆਂ।
ਹਾਂ
ਸੇਵਾ ਗੌਰ ਭਾਲਦੀਆਂ ਬੱਚੀਆਂ ਦੋਨੇ ਚੰਗੀਆਂ। ਬਾਕੀ ਹਜੇ ਬੱਚੇ ਹੀ ਆ ਜੀ, ਸਾਢੇ ਚਾਰ ਮਹੀਨੇ ਤੇ ਛੇ ਮਹੀਨੇ ਉਮਰ ਆ। ਦੋਨਾਂ ਦਾ ਮੁੱਲ ਬਈ?
ਇਹ ਜੋੜਾ ਦਸ ਹਜ਼ਾਰ ਦਾ ਦੇ ਦਾਂਗੇ।
ਠੀਕ ਆ, ਇਹ ਜੋੜਾ ਕੱਲੀ ਕੱਲੀ ਪੰਜ ਪੰਜ ਦੀ ਬਈ?
ਕੱਲੇ ਉਹਦੇ ਹਿਸਾਬ ਨਾਲ ਦੱਸ ਦਾਂਗੇ ਜੀ।
ਠੀਕ ਆ ਜੀ, ਜੋੜਾ ਦਸ ਹਜ਼ਾਰ ਰੁਪਏ ਦਾ, ਜੇ ਕੱਲੀ ਕੱਲੀ ਲੈ ਲੂਗਾ ਉਹ ਜਿਹਾ ਰੇਟ ਕਰ ਲਾਂਗੇ, ਜੇ ਇਕੱਠੇ
ਇਕੱਠਾ ਮੈਨੂੰ ਮਾਨ ਤਾਨ ਫੁੱਲ ਹੋਊਗਾ ਜੀ।
ਠੀਕ ਹੈ, ਇਕੱਠੀਆਂ ਦਾ ਮਾਣ ਤਾਣ ਬਾਈ ਕਹਿੰਦਾ ਜ਼ਿਆਦਾ ਕਰ ਦਾਂਗੇ, ਜੇ ਕੋਈ ਜੋੜਾ ਜੋੜਾ ਸਾਂਭਣ ਵਾਲਾ ਵੀਰ ਲੈ ਜੇ। ਸੇਵਾ ਗੌਰ ਭਾਲਦੀਆਂ, ਦੋ ਤਾਂ ਇੱਕ ਦਾ ਤਾਂ ਟੀਕਾ ਲਿਆ ਵੀ, ਇੱਕ ਬਿਲਕੁਲ ਟੀਕੇ ਦੇ ਨੇੜੇ ਆ। ਗੱਟਾ ਕ ਫੀਡ ਦਾ ਚਾਰ ਕੇ ਵਧੀਆ ਟੀਕਾ ਲੱਗੀ।
ਵੀਰੇ ਆ ਚੌਦਾਂ ਪੰਦਰਾਂ ਦਿਨ ਤਾਂ ਇਹਨੂੰ ਚੌਦਾਂ ਹੋ ਹੀ ਗਿਆ, ਅੱਜ ਚੌਦਾਂ ਚੌਵੀ ਤਰੀਕ ਹੋ ਗਈ, ਦਸ ਤਰੀਕ ਦਾ ਪਰਾਇਆ ਹੋਰ ਮਹੀਨੇ ਨੂੰ ਤੁਹਾਨੂੰ ਪਤਾ ਬੰਨ ਚੈੱਕ ਹੋ ਜਾਣੀ ਹੈ।
ਠੀਕ ਆ ਜੀ, ਹੋ ਹੀ ਜਾਣੀ ਆ ਚੈੱਕ ਕਰਮ ਵਾਲੀ। ਚਲੋ ਅਗਲੇ ਦੀ ਕਿਸਮਤ ਬਾਈ, ਉਹ ਗੱਭਣ ਰਹਿਣ।
ਹਾਂ ਉਹ ਕਿਸਮਤ ਅਗਲੇ ਦੀ ਹੈ ਜੀ।
ਹਾਂਜੀ, ਬਾਕੀ ਜਿਹੜਾ ਮੁੱਲ ਕੀਤੇ ਗਏ ਆ ਉਹ ਕੋਈ ਫਿਕਸ ਨਹੀਂ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ।